Ably led by Shri Aditya Warrior, S P D. ਜਿਸ ਤਰ੍ਹਾਂ ਮੈਂ ਦੱਸਿਆ ਤੁਹਾਨੂੰ, ਤਿੰਨ ਜਿਹੜੇ ਸਾਡੇ ਹੋਰ ਆਫੀਸਰ ਸੀ ਜਿਨ੍ਹਾਂ ਦਾ ਮੈਂ ਨਾਮ ਲਿੱਤਾ, ਬੜਾ ਕੋਆਰਡੀਨੇਟਡ ਤੇ ਇੰਟੈਲੀਜੈਂਸ ਲੈਡ ਆਪਰੇਸ਼ਨਸ ਜਿਹੜਾ ਸੈਂਟਰਲ ਏਜੰਸੀਜ਼ ਨਾਲ ਕੀਤਾ ਇਹਨਾਂ ਨੇ, ਸੋਹੇਲ ਮੀਰ ਦੀ ਟੀਮ ਨੇ, ਇਹ AmritsarRural ਪੁਲਿਸ ਵਧਾਈ ਦੀ ਪਾਤਰ ਹੈ। ਇਸ ਦੇ ਚੱਲਦੇ ਹੋਏ ਅਸੀਂ ਇੱਕ ਬਹੁਤ ਵੱਡਾ ਜਿਹੜਾ ਨੈਟਵਰਕ ਹੈ, ਉਸ ਨੂੰ ਉੱਤੇ ਪਰਦਾਫਾਸ਼ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ, ਜਿਹੜਾ across the border I S I sponsored ਚੱਲ ਰਿਹਾ ਸੀ। ਅਸੀਂ ਇਹਦੇ ਵਿੱਚ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ, ਸੁਖਮਨ ਦਾ, ਚੱਕ ਮਿਸ਼ਰੀਵਾਲ ਦਾ, ਥਾਣਾ ਲੋਪੋਕੇ ਦਾ, ਜਿਹਦੇ ਤੋਂ ਦੋ ਹੈਂਡ ਗ੍ਰਨੇਡ ਬਰਾਮਦ ਕੀਤੇ ਗਏ ਨੇ, P eighty-six Chinese made. ਇਸ ਦੀ ਜਿਹੜੀ ਮੁੱਢਲੀ ਪੁੱਛਗਿੱਛ ਆਈ ਹੈ, ਇਹਦੇ ਵਿੱਚ ਹੋਰ ਜਾਣਿਆਂ ਦੀ ਜਿਹੜੀ ਸ਼ਮੂਲੀਅਤ ਹੈ, ਉਹ ਖੁੱਲ੍ਹ ਕੇ ਸਾਹਮਣੇ ਆਈ ਹੈ, ਜਿਨ੍ਹਾਂ ਦੇ ਮੈਂ ਹਾਲੇ ਖੁਲਾਸੇ ਨਹੀਂ ਕਰ ਪਾਵਾਂਗਾ ਕਿਉਂਕਿ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਛਾਪੇਮਾਰੀ ਤੇ ਧਰ ਪਕੜ ਜਾਰੀ ਹੈ। ਪਰ ਇੰਨਾ ਮੈਂ ਤੁਹਾਨੂੰ ਕਹਿ ਸਕਦਾ ਹਾਂ ਕਿ ਹੋਰ ਰਿਕਵਰੀਜ਼ ਤੇ ਹੋਰ ਗ੍ਰਿਫਤਾਰੀਆਂ ਬਹੁਤ ਜਲਦ ਅਸੀਂ ਕਰਕੇ ਤੁਹਾਡੇ ਸਮੁਖ ਤੁਹਾਨੂੰ ਤੁਹਾਨੂੰ ਅਪਡੇਟ ਦੇ ਦਿਆਂਗੇ। ਕੁਐਸਚਨਸ?
ਸਰ, ਕਿੱਥੋਂ ਦਾ ਰਹਿਣ ਵਾਲੇ ਆ ਇਹ ਅ, ਸੁਖਮਨਪ੍ਰੀਤ ਸਿੰਘ?
ਮੈਂ ਚੱਕ ਮਿਸ਼ਰੀਵਾਲ, ਥਾਣਾ ਲੋਪੋਕੇ।
ਠੀਕ ਹੈ ਜੀ।
ਇਸ ਤੋਂ ਪਹਿਲੇ ਵੀ ਸਾਰੇ ਤੇ ਕੋਈ ਪਰਚੇ ਦਰਜ ਨੇ?
ਨਹੀਂ, ਇਹਦੇ ਸੁਖਮਨ ਦਾ ਹਾਲੇ ਤੱਕ ਸਾਡੇ ਕੋਲੇ ਸਾਹਮਣੇ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ।
ਆਏ ਸਰ ਪਾਕਿਸਤਾਨ ਜਾਂ ਡਰੋਨ ਹੀ ਆਏ?
ਆ ਇਹਦਾ ਜਦੋਂ ਹਾਲੇ ਪੁੱਛਗਿੱਛ ਤੋਂ, ਜੋ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਾ ਹੈਗਾ, ਮੋਸਟ ਲਾਈਕਲੀ they are ਇਹ ਡਰੋਨ ਡ੍ਰੌਪਿੰਗ ਨਾਲ ਹੀ ਹੋਈ ਹੈ।
ਸਰ, ਇਹਨਾਂ ਨੇ ਕੋਈ ਵਾਰਦਾਤ ਪਹਿਲਾਂ ਕੀਤੀ ਹੈ? ਕਿਉਂਕਿ ਜਿਵੇਂ ਥਾਣਿਆਂ ਦੇ ਉੱਤੇ ਹੈਂਡ ਗ੍ਰਨੇਡ ਹੋਏ ਸੀਗੇ, ਹਮਲੇ ਹੋਏ ਸੀ, ਕੋਈ ਉਹਦੇ ਨਾਲ ਕੋਈ ਜੁੜਿਆ?
ਹਾਲੇ ਜਿਹੜੇ ਇਹਦੀ ਜਿਹੜੀ ਗ੍ਰਿਫਤਾਰੀ ਹੈ, ਸਾਡੇ ਕੋਲੇ ਚਾਰ ਦਿਨ ਦਾ ਇਹਦਾ ਪੁਲਿਸ ਰਿਮਾਂਡ ਮਿਲਿਆ ਹੈਗਾ। ਮੈਂ ਤੁਹਾਨੂੰ ਸਿਰਫ ਰਿਕਵਰੀ ਬਾਰੇ ਦੱਸਿਆ ਹੈਗਾ। ਸਾਨੂੰ ਜਿਹੜੇ ਹੋਰ ਪਲੇਅਰਸ ਇਹਦੇ ਵਿੱਚ ਇਹ ਸਾਰੇ ਕਨਸਪੀਰੇਸੀ ਵਿੱਚ ਸ਼ਾਮਲ ਨੇ, ਉਹਨਾਂ ਨੂੰ ਅਸੀਂ ਕਾਫੀ ਹੱਦ ਤੱਕ ਅਸੀਂ ਅਨਮਾਸਕ ਕਰ ਲਿਆ ਹੈਗਾ। ਉਹਨਾਂ ਦੀ ਧਰਪਕੜ ਲਈ ਛਾਪੇਮਾਰੀ ਜਾਰੀ ਹੈ। ਹੋਰ ਰਿਕਵਰੀਜ਼ ਵੀ ਮੈਂ ਤੁਹਾਨੂੰ ਇਸ ਪਲੇਟਫਾਰਮ ਤੇ ਦੱਸ ਸਕਦਾ ਜ਼ਿੰਮੇਵਾਰੀ ਨਾਲ, ਹੋਰ ਰਿਕਵਰੀਜ਼ ਵੀ ਅਸੀਂ ਕਰਾਂਗੇ। ਜਿਹਦੇ ਜਿਵੇਂ ਗ੍ਰਿਫਤਾਰੀਆਂ ਹੋਣਗੀਆਂ, ਅਸੀਂ ਤੁਹਾਨੂੰ ਅਪਡੇਟ ਕਰਾਂਗੇ।
ਇਹ ਪਹਿਲੀ ਕੰ-
ਸਰ, ਅੰਡਰ ਟ੍ਰਾਇਲ ਵੀ ਕੋਈ ਰਡਾਰ ਤੇ ਹੈ ਤੁਹਾਡੇ ਇਸ ਕੇਸ ਦੇ ਵਿੱਚ, ਕੋਈ ਕੋਈ ਜੇਲ੍ਹ ਜਿਹੜਾ ਜੇਲ੍ਹ 'ਚ ਹੋਵੇ ਜਾਂ?
ਹਾਂਜੀ, ਨਹੀਂ, ਇਸ ਤਰ੍ਹਾਂ ਦਾ ਇਸ ਟਾਈਮ ਤੇ ਕੁਝ ਨਹੀਂ ਮੈਂ ਤੁਹਾਡੇ ਨਾਲ ਕਮਿਟ ਕਰਾਂਗਾ ਕਿਉਂਕਿ ਇਹ ਸਾਡੀ ਤਫਤੀਸ਼ ਦਾ ਜਿਹੜਾ ਹੈਗਾ ਵਿਸ਼ੇ ਹੈ, ਉਹਨਾਂ ਤਫਤੀਸ਼ ਪ੍ਰਭਾਵਿਤ ਹੁੰਦੀ ਹੈ। This is a very good operation ਔਰ ਇਹਦੇ ਲਈ ਸੋਹੇਲ ਮੀਰ ਜੀ ਤੇ ਉਹਨਾਂ ਦੀ ਟੀਮ ਵਧਾਈ ਦੇ ਪਾਤਰ ਹੈ and the the heroes which are sitting besides me.
Sir, ਇੱਕ ਅ, ਇੱਕ ਸਰ ਹੋਰ ਚੱਕ ਮਿਸਰੀ ਖਾਨ ਦਾ ਹੀ ਅ, ਲੜਕਾ ਫਰਾਰ ਦੱਸਿਆ ਜਾ ਰਿਹਾ ਇਸੇ ਕੇਸ ਦੇ ਵਿੱਚ, ਉਸ ਨੂੰ ਕਿਵੇਂ ਦੇਖਦੇ ਹੋ? ਕਦੋਂ ਤੱਕ ਉਸ ਦੀ ਗ੍ਰਿਫਤਾਰੀ ਹੋ ਸਕਦੀ?
ਨਹੀਂ, ਉਹ ਤੇ ਮੈਨੂੰ ਨਹੀਂ ਪਤਾ ਤੁਸੀਂ ਕਿਹੜੀ ਗੱਲ ਕਰਦੇ ਪਏ ਹੋ, ਕੌਣ ਫਰਾਰ ਦੱਸਿਆ ਜਾ ਰਿਹਾ।
ਹੂੰ।
ਅਸੀਂ ਤਾਂ ਆਪਦੀ ਤਫਤੀਸ਼ ਨਾਲ ਹੀ ਕਰਾਂਗੇ ਜੋ ਸਾਡੀ ਤਫਤੀਸ਼ ਵਿੱਚ ਹੈ।
ਸਰ ਇਹਨੂੰ
ਸਰ, ਅੰਮ੍ਰਿਤਸਰ ਦਾ
ਮੈਨੂੰ ਹੁਣ ਪਤਾ ਨਹੀਂ ਤੁਸੀਂ ਕਿਹੜੇ ਬਾਰੇ ਦੀ ਗੱਲ ਕਰਦੇ ਹੋ।
ਨਹੀਂ, ਦੋ ਜਾਣੇ ਸੀ ਨਾ ਕਿ ਇੱਕ ਤੁਸੀਂ ਕਾਬੂ ਕਰ ਲਿਆ ਜੀ, ਇੱਕ ਫਰਾਰ ਦੱਸਿਆ ਜਾ ਰਿਹਾ।
ਨਹੀਂ, ਮੈਨੂੰ ਇਸ ਬਾਰੇ ਨਹੀਂ ਪਤਾ, ਤੁਹਾਨੂੰ ਪਤਾ ਹੋਊਗਾ, ਤੁਹਾਨੂੰ ਤੁਹਾਡੇ ਸੂਤਰ ਮੇਰੇ ਨਾਲੋਂ ਜ਼ਿਆਦਾ ਤੇਜ਼ ਹੈ।
ਡੀਆਈਜੀ ਸਾਹਿਬ, ਇਹਨੂੰ ਜਿਹੜੇ ਗ੍ਰਿਫਤਾਰ ਹੋਏ ਨੇ, ਇੱਕ ਮਿੰਟ ਸਰ, ਇੱਕ ਮਿੰਟ ਸਰ,
ਨਹੀਂ ਸਰ, ਇਹ ਸਿਰਫ ਦੋ ਹੀ ਗ੍ਰਨੇਡ ਹੈਗੇ ਜਾਂ ਕੁਝ ਹੋਰ ਵੀ ਵੈਪਨ ਆਏ ਆ?
ਕੋਈ ਨਹੀਂ, ਪੁੱਛ ਪੁੱਛ ਲੈਂਦੇ, ਪੁੱਛ ਲੈਂਦੇ, ਕੋਈ ਨਹੀਂ।
ਸਿਰਫ ਦੋ ਹੀ?
ਜ- ਜਿਹੜੇ ਗ੍ਰਿਫਤਾਰ ਹੋਏ ਨੇ, ਇਹਨੂੰ ਆਪਾਂ ਅਮ, ਹਥਿਆਰਾਂ ਦਾ ਨੈਟਵਰਕ ਦਾ ਇੱਕ ਨੁਮਾਇੰਦਾ ਕਵਾਂਗੇ, ਗੈਂਗਸਟਰ ਕਵਾਂਗੇ ਜਾਂ ਆਤੰਕਵਾਦੀ ਕਵਾਂਗੇ? ਕਿਹੜੀ ਸ਼੍ਰੇਣੀ 'ਚ ਆਉਂਦਾ?
ਦੇਖੋ, ਜਿਸ ਤਰ੍ਹਾਂ ਦੇ ਇਹ ਘਾਤਕ ਹਥਿਆਰ ਸਾਨੂੰ ਇਹ ਬਰਾਮਦ ਹੋਏ ਨੇ, ਇਹ ਬੇਸਿਕਲੀ ਦੇਖੋ ਇਹ ਬੜੀ ਥਿਨ ਲਾਈਨ ਹੈਗੀ ਹੈ ਅੱਜ ਕੱਲ ਜਿਹੜੀ ਰੈਡੀਕਲਿਜ਼ਮ ਦੇ ਜਿਹੜੇ ਮੇਨ ਜਿਹੜੇ ਜਿਹੜੇ ਬਦਮਾਸ਼ ਨੇ, ਜਿਹੜੇ ਇੱਥੋਂ ਦੇਸ਼ ਭੱਜ ਚੁੱਕੇ ਨੇ, ਦੇਖੋ ਬੇਸਿਕਲੀ ਆਈਐਸਆਈ ਦੇ ਹੱਥੇ ਚੜੇ ਹੋਏ ਨੇ ਔਰ ਉਹਨਾਂ ਦੀ ਆਈਐਸਆਈ ਸਪਾਂਸਰਡ ਜਿਹੜੀ ਨਾਰਕੋ ਟੈਰਰਿਜ਼ਮ ਹੈਗੀ ਹੈ, ਆਪਾਂ ਹਮੇਸ਼ਾ ਵਰਡ ਵਰਡ ਯੂਜ਼ ਕਰਦੇ ਹੀ ਹਾਂ ਜਦੋਂ ਵੀ ਆਪਾਂ ਪ੍ਰੈਸ ਕਾਨਫਰੰਸ ਕਰਦੇ ਹਾਂ, ਨਾਲ ਨਾਲ ਐਨਡੀਪੀਐਸ ਹੈ, ਨਾਲ ਨਾਲ ਹਥਿਆਰ ਹੈ। ਸੋ ਇਹ ਉਸੇ ਦੀ ਲੜੀ ਦੇ ਵਿੱਚ ਪੰਜਾਬ ਨੂੰ ਡੀਸਟੈਬਲਾਈਜ਼ ਕਰਨ ਲਈ, ਹਿੰਦੁਸਤਾਨ ਨੂੰ ਡੀਸਟੈਬਲਾਈਜ਼ ਕਰਨ ਲਈ ਜਿਹੜੀਆਂ ਆਈਐਸਆਈ ਸਮੇਂ-ਸਮੇਂ ਪਰ ਕੋਝੀ ਹਰਕਤਾਂ ਤੇ ਉਹਨਾਂ ਦੇ ਨਾਪਾਕ ਇਰਾਦੇ ਨੇ, ਉਹਨਾਂ ਦੀ ਲੜੀ ਦੇ ਵਿੱਚ ਹੀ ਇਹ ਇੱਕ ਪਾਰਟ ਹੈ।
ਦੇ- ਦੇਸ਼ ਧਰੋਹੀ ਦਾ ਮਾਮਲਾ ਕਾਨੂੰਨ ਦੇ ਧਾਰਾ ਲੱਗਣਗੀਆਂ ਇਹਦਾ ਮਤਲਬ?
ਨਹੀਂ, ਇਹਦੇ ਵਿੱਚ ਜਿਹੜਾ ਹਲੇ ਤਾਂ ਫਿਲਹਾਲ ਅਸੀਂ ਐਕਸਪਲੋਸਿਵ ਐਕਟ ਦੇ ਵਿੱਚ ਇਸ ਦੇ ਉੱਤੇ ਪਰਚਾ ਦਰਜ ਕੀਤਾ ਹੈਗਾ। ਹਾਂ, ਜਿਸ ਤਰ੍ਹਾਂ ਇਹਦੇ ਉੱਤੇ ਜਿਵੇਂ ਹੋਰ ਬੰਦੇ ਇਹਨਾਂ ਦੀ ਪੁੱਛਗਿੱਛ ਵਿੱਚ ਸਾਹਮਣੇ ਆਏ ਹੈ, ਆਰਗੇਨਾਈਜ਼ਡ ਕ੍ਰਾਈਮ ਦਾ ਤਾਂ ਇਹਦੇ ਵਿੱਚ ਧਾਰਾ ਜੁੜੇਗੀ। ਫਿਰ ਜਿਸ ਤਰ੍ਹਾਂ ਹੋਰ ਕੋਈ ਹੁੰਦਾ, ਜਿਸ ਤਰ੍ਹਾਂ ਕੋਈ ਰੈਲੇਵੈਂਟ ਸੈਕਸ਼ਨਸ ਹੋਣਗੇ, as per law we will act.
Sir, ਸਿਰਫ ਦੋ ਹੀ ਗ੍ਰਨੇਡ ਆਏ ਜਾਂ ਕੁਝ ਹੋਰ ਵੈਪਨ ਵੀ ਹੈਗੇ ਨੇ?
Amritsar ਦੇ ਵਿੱਚ ਸਰ ਗ੍ਰਨੇਡ
ਹਲੇ ਨਹੀਂ, ਹਲੇ ਤਾਂ ਇਹਨਾਂ ਤੋਂ ਰਿਕਵਰੀ ਦੋ ਹੈਂਡ ਗ੍ਰੇਨੇਡ।
amrîtsar ਦੇ ਵਿੱਚ ਸਰ ਰਾਜਸਥਾਨ ਚ ਗ੍ਰਨੇਡ ਥਰੋ ਹੋਇਆ ਸੀਗਾ। ਇਹਨਾਂ ਦੀ ਅਹ, ਕੋਸ਼ਿਸ਼ ਤੇ ਇਹੋ ਹੀ ਹੋਏਗੀ ਨਾ ਕਿ ਅਸੀਂ ਲਾਅ ਐਂਡ ਆਰਡਰ ਦੇ ਕਿ।
ਚੱਲਨੇ ਕਿੱਥੇ, ਇਹ ਕਹਿਣ ਦਾ ਮਤਲਬ ਫਿਰ?
ਦੇਖੋ, ਜਿਹੜੀ ਤਫਤੀਸ਼ ਹੁੰਦੀ ਹੈ ਪ੍ਰਜ਼ੰਪਸ਼ਨਸ ਤੇ ਨਹੀਂ ਹੁੰਦੀ, ਤਫਤੀਸ਼ ਫੈਕਟਸ ਤੇ ਹੁੰਦੀ ਹੈ। ਮੈਂ ਤੁਹਾਨੂੰ ਇਸ ਤਰ੍ਹਾਂ ਕਹਾਂ ਕਿੱਥੇ ਚੱਲਣੇ ਸੀ, ਕਿਵੇਂ ਚੱਲਣੇ ਸੀ, ਇਹਦਾ ਤਫਤੀਸ਼ ਦਾ ਇੱਕ ਵਿਸ਼ਾ ਹੈਗਾ। ਜਿਵੇਂ ਜਿਵੇਂ ਤਫਤੀਸ਼ ਹੋਏਗੀ, ਜਿਵੇਂ ਜਿਵੇਂ ਤਫਤੀਸ਼ ਪ੍ਰਗਤੀ ਕਰੇਗੀ, ਤੁਹਾਨੂੰ ਅਪਡੇਟ ਅਸੀਂ ਕਰਦੇ
ਸਰ, ਇਹਨਾਂ ਦੀ ਪਹਿਲੀ ਕੰਸਾਈਨ
ਸਰ, ਕਾਰਨ ਕੀ ਮੰਨਦੇ ਹੋ ਵੀ ਇਹ ਜਿਹੜੇ ਲੋਕ ਜਿਹੜੇ ਇਨਵੋਲਵ ਹੁੰਦੇ ਨੇ, ਆਪਾਂ ਇਹਨਾਂ ਨੂੰ ਡਿਲੀਵਰੀ ਬॉयਜ਼ ਵੀ ਕਹਿ ਸਕਦੇ ਹਾਂ ਕਿ ਡਿਲੀਵਰ ਕਰਦੇ ਨੇ ਸਮਾਨ, ਡਰੋਨ ਦਾ ਸਮਾਨ ਚੱਕ ਕੇ ਦੂਜੇ ਪਾਸੇ, ਇਹਨਾਂ ਨੂੰ ਲਾਲਚ ਕੀ ਦਿੱਤਾ ਜਾਂਦਾ ਬੇਸਿਕਲੀ?
ਜੀ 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 ਜੀ।
ਕਿਵੇਂ ਜਾਂ ਤਾਂ ਇਹਨਾਂ ਕੋਲ ਨੌਕਰੀਆਂ ਹੈ ਨਹੀਂ, ਕਿਉਂਕਿ ਅਸੀਂ ਦੇਖ ਰਹੇ ਹਾਂ, ਜਿਵੇਂ ਤੁਸੀਂ ਖੁਦ ਹੀ ਦੱਸਿਆ ਕਿ ਅਸੀਂ ਕਾਫੀ ਲੋਕ ਜਿਹੜੇ ਆ ਵੱਖ-ਵੱਖ ਕੇਸਾਂ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਜਿਹੜੇ ਅਠਾਰਾਂ ਤੋਂ ਚੌਵੀ ਸਾਲ ਤੱਕ ਦੇ ਨੌਜਵਾਨ ਹੈ, ਸਾਰੇ ਹੀ ਇਸੇ ਕੰਮਾਂ 'ਚ ਪਏ ਹੋਏ ਨੇ। ਕਿਵੇਂ ਆਪਾਂ ਇਸ ਨੂੰ ਕੰਟਰੋਲ ਕਿਵੇਂ ਕਰ ਸਕਦੇ ਹਾਂ ਸਰ?
ਇਹ ਬਹੁਤ ਵੱਡੀ ਤਰਾਸਦੀ ਹੈ। ਤੁਸੀਂ ਬਹੁਤ ਇੱਕ ਵੈਲਿਡ ਕੁਐਸਚਨ ਇਹ ਪੁੱਛਿਆ ਹੈਗਾ। ਆਪਾਂ ਹਰ ਪ੍ਰੈਸ ਕਾਨਫਰੰਸ ਦੇ ਵਿੱਚ ਇਹਦੀ ਇਹਦਾ ਇੱਕ ਆਪਾਂ ਹੱਲ ਵੀ ਕੱਢਣ ਦੀ ਕੋਸ਼ਿਸ਼ ਕਰਦੇ ਹੈਗੇ ਆ। ਬੇਸਿਕਲੀ ਜਿਹੜਾ ਇਹ ਇੱਕ ਸੋਸਾਇਟਲ ਇਸ਼ੂ ਹੈਗਾ, ਇਹ ਇਹਦੇ ਵਿੱਚ ਜਿਸ ਤਰ੍ਹਾਂ ਮੈਂ ਕਿਹਾ ਕਿ ਜਿਹੜੇ ਬਾਹਰ ਬੈਠੇ ਆ, ਆਪ ਬਦਮਾਸ਼ ਭੱਜ ਗਏ, ਆਪ ਆਪਣੀ ਜ਼ਿੰਦਗੀ ਐਸ਼ ਨਾਲ ਜੀ ਰਹੇ ਹੈ, ਇਹਨਾਂ ਦਾ ਮਜਬੂਰੀ ਦਾ ਫਾਇਦਾ ਉਠਾਉਂਦੇ ਆ। ਮੈਂ ਮੰਨਦਾ ਇਹਨਾਂ ਦੀ ਇਕਨੋਮਿਕ ਜਿਹੜਾ ਸਟੇਟਸ ਹੁੰਦਾ ਉਹਦਾ ਫਾਇਦਾ ਉਠਾਉਂਦੇ ਨੇ, ਇਹਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚ ਸਿੱਟਦੇ ਨੇ ਉਹ, ਤਾਂ ਕਿ ਇਹਨਾਂ ਨੂੰ ਐਡਿਕਟ ਬਣਾ ਕੇ ਫਿਰ ਇਹਨਾਂ ਤੋਂ ਕੰਮ ਲੈਂਦੇ ਨੇ, ਪੈਸਿਆਂ ਦਾ ਲਾਲਚ ਦਿੰਦੇ ਨੇ। ਔਰ ਦੂਜਾ ਇਹ ਹੈ ਕਿ ਅਸੀਂ ਤੁਹਾਡੇ ਪਾਸਪੋਰਟ ਬਣਵਾ ਕੇ ਤੁਹਾਨੂੰ ਬਾਹਰ ਕੱਢ ਲਾਂਗੇ, ਉਹਦਾ ਲਾਲਚ ਦਿੰਦੇ ਨੇ, ਜਿਸ ਵਿੱਚ ਮੰਦਭਾਗਾ ਮੈਂ ਕਹੂੰਗਾ ਜਿਹਦੇ ਵਿੱਚ ਸਾਡੇ ਨੌਜਵਾਨ ਇਸ ਵਿੱਚ ਝਾਂਸੇ ਵਿੱਚ ਫਸ ਜਾਂਦੇ ਨੇ ਤੇ ਇਹ ਗਲਤ ਕੰਮ ਕਰਦੇ।
ਸਰ, ਇਹਨਾਂ ਦੀ ਪਹਿਲੀ ਕੰਸਾਈਨ
ਸਰ, ਮਾਪਿਓ ਮਾਪਿਓ ਦਾ ਫਰਜ਼ ਨਹੀਂ ਹੈ ਕਿ ਉਹਨਾਂ ਦਾ ਬੇਟਾ ਕਿੱਧਰ ਜਾ ਰਿਹਾ ਹੈ, ਕਿਸ ਦੀ ਅਹ, ਜਿਹੜਾ ਹੈ ਉਹ।
ਯਾਰ, ਵਾਰੀ ਨਹੀਂ ਆਉਣ ਦਿੰਦਾ ਇਹਦੇ।